बीते दिन लुधियाना में पुत्र वधु की ओर से लगाए गए दहेज प्रताड़ना व गर्भपात कराने के आरोपों को ससुराल परिवार ने मनगढ़ंत बताते हुए इन सभी आरोपों का खंडन करते हुए एक प्रेस वार्ता का आयोजन किया इस प्रेस वार्ता के दौरान उन्होंने कानून से निष्पक्ष जांच की मांग की है और साथ में इंसाफ की गुहार भी परिवार ने लगाई है साथ ही इस मौके उनकी तरफ से लड़की परिवार के ऊपर भी कई तरह के इल्जाम लगाए गए जब मामले को लेकर लड़की परिवार से बातचीत करने की कोशिश की गई बातचीत करने के लिए कॉल किया गया तो उनकी तरफ से कोई उत्तर नहीं दिया गया सीधी गल है मीडिया वगैरह कभी पे नहीं है बहुत ही सिंपल फैमिली है पंजा साल हो गए मेरे बाप ने आए कपूरथला पिछू आए हैं पाँ साल मेरे बाप की बनाई इज्जत मेरे पाँह साल मेरे मेरे बाप ने इतने इज्जत बनाई अपना रुतबा कायम किया है पाँ साल हो गए मेरे बाउू को बैठे है ਇਹਨਾਂ ਦਾ ਫੁੱਟ ਲਾਇਆ ਮੈਂ ਫਲ ਖਾ ਰਿਹਾ ਮੈਂ ਆਪਣੇ ਪਿਓ ਦਾ ਜੋ ਵੀ ਅਸੀਂ ਸਾਡੇ ਬਾਪੂ ਨੂੰ ਸਾਨੂੰ ਇਹ ਸਿਖਾਇਆ ਨਾ ਕਿ ਦੀ ਬਨਾਮੀ ਕਰਨੀ ਇਹਨਾਂ ਮर्यादा ਤੋਂ ਬਾਅਦ ਕੋਈ ਗੱਲ ਕਰਨੀ ਹੈ ਨਾ ਕਿਸ ਨਾਲ ਲੜਨਾ ਜੋ ਸਾਡੇ ਮਾਪਿਆਂ ਨੇ ਸਾਨੂੰ ਸਿਖਾਇਆ ਹੈਗਾ ਕੁੜੀ ਨੇ ਕਿਉਂ ਕੀਤਾ ਮੈਂ ਮੈਂ ਮੁੰਡੇ ਦਾ ਵਿਆਹ ਕੀਤਾ ਸਿੱਧੀ ਗੱਲ ਤੋਂ ਮੈਂ ਮੁੰਡੇ ਦਾ ਵਿਆਹ ਕੀਤਾ ਖੁਸ਼ੀ ਨਾਲ ਕੀਤਾ ਵੀ ਮਨ ਲੋਗੀ ਅਸੀਂ ਕੰਨੇ ਦਾ ਲਿੱਤਾ ਬੋ ਜੀ ਵੀ ਖੁਸ਼ੀ ਨਾਲ ਵਿਆਹ ਕੀਤਾ ਚਾਹ ਨਾਲ ਵਿਆਹ ਕੀਤਾ 25 26 ਸਾਲ ਮੇਰੇ ਵਿਆਹ ਨੂੰ ਹੋ ਗਿਆ 26 ਸਾਨੂੰ ਸਾਡੀ ਅੱਜ ਤੱਕ ਫੈਮਲੀ ਕੋਈ ਪ੍ਰੋਬਲਮ ਨਹੀਂ ਆਈ ਥੋੜੀ ਥੋੜੀ ਸਿੱਧੀ ਤੇ ਸਾਨੂੰ ਆਪਣੀ ਫੈਮਲੀ ਦਾ ਅੱਜ ਤੱਕ ਕੋਈ ਬਣ ਨਹੀਂ ਆਈ ਬੱਚੇ ਬੱਚਿਆਂ ਦਾ ਕੁਝ ਨਾ ਪਿਆਇਆ ਕੀਤਾ ਹੁਣ ਬੱਚੇ ਦੀ ਮੈਰਿਜ ਹੋਈ ਇਹ ਦੋਨੋਂ ਯੂਰਪ ਗਏ ਬੱਚਿਆਂ ਦੀ ਮੈਨ ਨਹੀਂ ਬਣੀ ਕੁੜੀ ਨੇ ਮੁੰਡੇ ਨੂੰ ਮਾਰਿਆ ਦੋ ਤਿੰਨ ਵਾਰੀ ਮਾਰਦਾ ਠੀਕ ਹੈ ਜੀ ਹੁਣ ਅਸੀਂ ਕੀ ਕਰੀਏ ਦੱਸੋ ਮੈਨੂੰ ਦੋ ਤਿੰਨ ਵਾਰੀ ਮਾਰਦਾ ਕੁੜੀ ਨੇ ਮੁੰਡੇ ਨੂੰ ਮਾਰਦਾ ਸੀ ਉਸ ਤੋਂ ਬਾਅਦ ਕੀ ਕੀਤਾ ਉਸ ਤੋਂ ਬਾਅਦ ਅਸੀਂ ਉਹਦੇ ਮਾਮੇ ਨਾਲ ਗੱਲ ਕਰਨ ਮਾਮੇ ਨੇ ਮੇਰੇ ਥੱਪੜ ਮਾਰਦਾ ਹੋਰੇ ਜਿਵੇਂ ਉਹਦੇ ਮਾਮੇ ਨਾਲ ਗੱਲ ਕਰਨ ਜਾਂਦੇ ਆ ਤੇ ਉਹਦਾ ਮਾਂ ਫਿਰ ਉਸ ਤੋਂ ਉਸ ਤੋਂ ਬਾਅਦ ਸਾਨੂੰ ਧਮਕੀਆਂ ਦੇ ਰਿਹਾ ਟੋਨੀ ਤੁਗੀਸੇ ਨੇ ਕੁਝ ਕੀ ਨਹੀਂ ਪਾਗੇ ਸਿਰ ਕੋ ਜਾ ਕੋਈ ਵੀ ਯੋਜਨਾ ਕਰ ਲੈ ਤੁਹਾਡੇ ਤੋਂ ਕੋਈ ਕਿਸੇ ਨੂੰ ਨਾ ਮਿਲ ਲਿੱਤਾ ਭਾਈ ਕੀ ਕਰਾਂ ਇਹ ਕੋਈ ਕਰ ਇਹ ਮੁਕੇਸ਼ ਕਬੂਰੀ ਹੈ ਜੀ ਕੇ ਕੇ ਰੇਂਦਰਾਂ ਦੇ ਮਾਲਕ ਕੇ ਕੇ ਰੇਂਦਰਾਂ ਦੀ ਹੋਈ ਜੀ ਮੁਕੇਸ਼ ਬਾਈ ਇਹ ਲੜਕੀ ਦੇ ਮਾਮਾ ਜੀ ਹੈਗੇ ਆ ਇਹਨਾਂ ਨੂੰ ਕੋਈ ਗੱਲ ਕਰੋ ਸਿੱਧਾ ਹੱਥ ਚੱਕ ਕੇ ਗੱਲ ਕਰਦੇ ਮੋਂ ਹੱਥ ਚੱਕ ਕੇ ਤੂੰ ਗੱਲ ਨਹੀਂ ਕਰਨੀ ਇਹਨਾਂ ਨੂੰ ਆਂਦੇ ਸਿਆਸਨ ਤੋਂ ਕੀ ਮੰਗੇ ਜੀ ਹੁੰਦਾ ਪਰ ਸਿਆਸਨ ਤੋਂ ਅਸੀਂ ਸਿਰਫ ਇਨਸਾਫ ਚਾਹਦੇ ਹੈਗੇ ਆ ਕੋਈ ਕੋਈ ਡਿਮਾਂਡ ਕਰ ਲਈਏ ਤੁਹਾਡੇ ਕੋਲ ਕੋਈ ਤੋਂ ਕੋਈ ਡਿਮਾਂਡ ਮਤਲਬ ਕੋਈ ਮੁੰਡੇ ਕੋਈ ਲੜਾਈ ਇਹ ਕੁੜੀ ਨੇ ਕਿ ਡਮਾਲਕ ਨਹੀਂ ਹੋਣ ਤੇ ਉਹ ਕਹਿੰਦੇ ਇਹ ਸਾਡੇ ਕਰੀ ਇਸ ਨੇ ਕਰੋ ਮਤਲਬ ਪੈਸੇ ਮੰਗੇ ਇਹ ਕਿਤੇ ਜਿਵੇਂ ਪ ਇਹ ਇਹ ਕੁੜੀ ਇਹ ਕੁੜੀ ਸਾਜ ਦੀ ਫੋਟੋ ਹੈਗੀ ਇਹ ਦੋਨਾਂ ਦੇ ਇਹ ਦੋਨਾਂ ਦਾ ਪਿਆਰ ਹੈ ਸੱਸ ਨੂੰ ਤਾਂ ਦੇਖ ਲਓ ਤੁਸੀਂ ਸਾਹਮਣੇ ਅੱਜ ਉਹ ਚਲ ਠੀਕ ਹੈ ਇਹ ਸੱਸ ਨੂੰ ਦਾ ਪਿਆਰ ਹੈਗਾ ਮੇਰੀ ਗੱਲ ਸੁਣੋ ਬੱਚਿਆਂ ਦੀ ਲੜਾਈ ਹੁੰਦੀ ਹੈ ਮਾ ਵੀ ਉਹਨਾਂ ਘਰ ਤੋਂ ਸਾਂਦੀ ਕੋਸ਼ਿਸ਼ ਕਰਦੇ ਆ। ਸਰ ਇਹ ਜਿਹੜਾ ਲੜਕਾ ਹੈ ਜੀ ਇਹ ਪੋਸਟਰ ਕਿਸ ਚੀਜ਼ ਦਾ ਲਾ ਰਿਹਾ ਸੀ ਤੁਹਾਡੇ ਘਰ ਦੇ ਬਾਹਰ ਜਿਹੜੀ ਨਿਊਜ਼ ਚ ਖਬਰ ਆਈਆਂ ਸਭ ਵੰਡ ਰਿਆ ਸੀ ਸਾਰੇ ਉਹਨਾਂ ਨੇ ਖਵਾ ਤੇ ਚੁਕਾਤੀਆਂ ਗਈਆਂ। ਟੋਟਲ ਸਾਡੇ ਮਹੱਲੇ ਦੇ ਸਾਰੇ ਸਰਦਿਆ ਸੂਰਾ ਮਹੱਲਾ ਨਾਲ ਹੈ ਵੀ ਤੂੰ ਹੈਪੀ ਕੁਝ ਬੋਲਦਾ ਨਹੀਂ ਪਿਆ ਤਾਂ ਅਸੀਂ ਤੇਰੇ ਨਾਲ ਖੜੇ ਹਾਂ ਤੇ ਘਬਰਾਣਾ ਕੋ ਪਿਆ। ਮੈਂ ਕਿਹਾ ਮੈਨੂੰ ਉਹ ਧਮਕੀਆਂ ਦਿੰਦੇ ਵਕਤ ਦੀ ਪੁੱਛਦੀ ਆ ਕਿ ਦੀ ਕਿਦੀਆਂ। ਕਹਿੰਦੇ ਅਸੀਂ ਤੇਰੇ ਨਾਲ ਹੈ ਪਰਸਨ ਨਾਲ ਮੇਰਾ ਪੂਰਾ ਮਹੱਲਾ ਮੇਰੇ ਨਾਲ ਆਇਆ ਇਸ ਵੇਲੇ। ਕਿਹੜਾ ਅੱਜ ਬੰਦਾ ਪੋਸਟਰ ਲਾ ਰਿਹਾ ਲਾ ਰਿਹਾ ਸੀ ਉਹ ਬੰਦਾ ਅੱ ਸੀਗਾ ਤੂੰ ਹੁਣ ਬਕਵਾਸ ਕਰੀ ਜਾਂਦਾ ਇੱਥੇ ਆ ਕੇ ਬੋਲੀ ਬੜੀਆਂ ਰੋਕਦਾ ਮੈਂ মিডিਆ ਵਾਲਾ ਬੰਦਾ ਉਹ মিডিਆ ਵਾਲਾ ਬੰਦਾ ਪਹਿਲੇ ਭੋਜੀ ਮੇਰੀ ਹੁਣੇ ਪੂਰੀ ਪਹਿਲੇ ਗੱਲ ਸੁਣ ਲੋ ਜਿਹੜਾ ਮੇਨ ਮੁੱਦਾ ਹੈਗਾ 13 ਵਾਰੀ ਕੁੜੀ ਕਰ ਗਈ ਆ 13 ਵਾਰੀ ਜੋ ਅਸੀਂ 13 ਵਾਰੀ ਕੁੜੀ ਮਨਾ ਕੇ ਲੈ ਕੇ ਆਏ ਆ ਸ਼ਹਿਰ ਦੇ ਮਜਬੂਤ ਜਿਹੜੇ ਬਸੂਕ ਵਾਲੇ ਬੰਦੇ ਵਿੱਚ ਬੈੱਡ ਸ਼ੇਅਰ ਦੇ ਵੱਡੇ ਤੋਂ ਵੱਡਾ ਬਸੂਕ ਵਾਲਾ ਸਾਡੇ ਕੇਵਲ ਅੰਕਲ ਹੈਗੇ ਬੁੱਧਜੀ ਅੰਕਲ ਜੀ ਬਹੁਤ ਵਧੀਆ ਬੰਦੇ ਨੇ ਇਹ ਵੀ ਹੁੰਦਾ ਕਿ ਇਹਨਾਂ ਦੇ ਵੱਡੇ ਭਾਈ ਸਾਹਿਬ ਅਰਵਿੰਦਰ ਭਾਈ ਸਾਹਿਬ ਉਹ ਬਹੁਤ ਵਧੀਆ ਬੰਦੇ ਆ ਉਹ ਸਾਡਾ ਵੀਰ ਆ ਸਾਡਾ ਪਿਓ ਆ ਮਤਲਬ ਉਹਨਾਂ ਦੇ ਆਥੀ ਲੇਕਿਨ ਉਹਨਾਂ ਨੇ ਬਹੁਤ ਸਪੋਰਟ ਕੀਤੀ ਸਾਡੀ ਗੱਲ ਪਿਛਲੇ ਸਿੱਕਾ ਉਹ ਨਿਭੜ ਗਈ ਸੀ ਅਰੇ ਇਹ ਅਰੇ ਮੇਰੀ ਸੀ ਇਹ ਲੱਭ ਮੇਰੀ ਸੀ ਇਹ ਵਿਚੋਲਾ ਜਿਹੜੀ ਹਮੀ ਮਨ ਬਣਾਉਣ ਵਾਲੀ ਹੈ ਕਰ ਕਰ ਕੰਟਰੀ ਜੀ ਗਈ ਸੀ ਸ਼ਰੋਪੁਰਾ ਜਰੋਪ ਗਈ ਸੀ ਪੈਸੇ ਮੈਂ ਦਿੱਤੇ ਸੀਗੇ ਇਹ ਕਹਿੰਦੇ ਅਸੀਂ ਪੈਸੇ ਦਿੱਤੇ ਮੇਰੇ ਕੋ ਸਾਰੇ ਪੱਕੇ ਦੀ ਰਸੀਦਾ ਹੈਗੀ ਆ ਆਰਟੀਸੀ ਦੀ ਸਭ ਕੁਝ ਹੈਗੀ ਆ ਇਸ ਤੋਂ ਪਹਿਲੇ ਦੁਬਈ ਫੋਟੋ ਸ਼ੂਟ ਹੋਇਆ ਸੀਗਾ ਉਹ ਵੀ ਮੈਂ ਹੀ ਕਰਵਾਇਆ ਸੀਗਾ ਉਹਦੀ ਵੀ ਮੇਰੇ ਕੋ ਰਸੀਦਾ ਹੈਗੀਆਂ ਦੂਜੀ ਗੱਲ ਇਹਨਾਂ ਨੇ ਜਿਹੜਾ ਮਹਾਰਾਜਾ ਰਣ ਫੰਕਸ਼ਨ ਕੀਤਾ ਸੀ ਤੇ ਮੈਂ ਵੀ ਮਹਾਰਾਜਾ ਰਣ ਸਗਨ ਦਿੱਤਾ ਸੀ ਸਗਨ ਦਾ ਫੰਕਸ਼ਨ ਕੀਤਾ ਕੀ ਕੀਤਾ ਹੁਣ ਮੇਨ ਮੁੱਦੇ ਦੀ ਗੱਲ ਹੈ ਜਿਹੜਾ ਟੂ ਦਾ ਪੁਆਇੰਟ ਜਿਹੜਾ ਕੰਮ ਹੈ ਗਾਣਾ ਇਹਨਾਂ ਨੇ ਸਾਨੂੰ ਦੁਬਾਰ ਨੂੰ ਮੇਰੀ ਵਾਈਫ ਦੀ ਫੋਟੋਆਂ ਪਜਾਇਆ ਚ ਉਹਨਾਂ ਨੇ ਕੀਤੀਆਂ ਅਸੀਂ ਉਥੇ ਆਨ 7:30 ਵਜੇ ਤੇ ਐਫ ਆਈ ਆ ਲਿਖਾਈ ਅਸੀਂ ਉਥੇ ਉਹਦੇ ਵਿੱਚ ਇਹ ਕਦੇ ਅਸੀਂ ਨਹੀਂ ਕੀਤਾ ਇਹਨਾਂ ਦੇ ਨਾਮ ਆ ਗਏ ਇਹਨਾਂ ਦੇ بیٹے ਦੇ ਸ਼ਾਨ ਉਪਲਦੇਵ ਨੇ ਕੀਤਾ ਤੇ ਇਹਦੇ ਪਿਓ ਵਿਕਾਸ ਉਪਲ ਨੇ ਮਿਲ ਕੇ ਕੀਤਾ ਉਸ ਐਫ ਆਈ ਆ ਜਿਹਨਾਂ ਸੀ ਡੀ ਆਰ ਨੰਬਰ ਤੇ ਸਾਰੇ ਇਹਨਾਂ ਦੇ ਪਰਿਵਾਰ ਦੇ ਨਾਮ ਆ ਗਏ ਇਹਨਾਂ ਦੇ ਉਹ ਕਾਊਂਟਰ ਦੇ ਵਿੱਚ 8 10 ਤੋਂ ਬਾਅਦ 23 11 ਨੂੰ ਮੇਰੇ ਤੇ ਐਫ ਆਈ ਆਰ ਕਰਾਈ ਵੀ ਤੁਹਾਡਾ ਕਾਊਂਟਰ ਇਹਨਾਂ ਦੇ ਵਕੀਲਾਂ ਨੇ ਕਿਹਾ ਵੀ ਇਹ ਕਾਊਂਟਰ ਹੋਏਗਾ ਐਫ ਆਈ ਆਰ ਬਰਬਰ ਹੋ ਜਾਏਗੀ ਵੀ ਉਸ ਤੋਂ ਬਾਅਦ ਤੁਸੀਂ ਇਹ ਫੈਸਲਾ ਕਰ ਸਕਦੇ ਹੋਗੇ ਉਸ ਤੋਂ ਬਾਅਦ ਇਹਨੇ ਮੇਰੀ ਵਾਈਸ ਦੇ ਖਿਲਾਫ ਉਹ ਗੰਦ ਬੋਲਿਆ ਮੇਰੇ ਯਾਰਾਂ ਦੋਸਤਾਂ ਦੇ ਖਿਲਾਫ ਗੰਦ ਬੋਲਿਆ ਜੀ ਇਹ ਉਹ ਗੰਦੇ ਗੰਦੇ ਕਮੈਂਟ ਦਿੱਤੇ ਮਤਲਬ ਕਿ ਇਹਨਾਂ ਨੇ ਇੱਕ ਪਰਿਵਾਰ ਦੀ ਚੰਗੇ ਪਰਿਵਾਰਾਂ ਦੀ ਚੰਗੇ ਪਰਿਵਾਰਾਂ ਦੇ ਮਰਿਆਦਾ ਹੀ ਖਤਮ ਕਰਤੀ ਵੀ ਅਸੀਂ ਕਿ ਸਲੀਕੇ ਨਾਲ ਬੋਲੀਏ ਇਹਨਾਂ ਦੇ ਵੱਡੇ ਭਾਈ ਸਾਹਿਬ ਰਵਿੰਦਰ ਜੀ ਬੌਜੀ ਬਹੁਤ ਅੱਛੇ ਸੀ ਜਿਹੜੇ ਨਾਲ ਵਿਚਕਾਰ ਕਿ ਇਹ ਕਹੇਗਾ ਮੁਕੇਸ਼ ਕਪੂਰ ਕੇ ਕਰਮਦਾਨ ਮਾਲਕ ਟੋਨੀ ਉਹ ਤੇ ਕੋਈ ਥੱਪੜ ਮਾਰ ਉਹ ਗਰਦ ਨਾ ਕਹਦਾ ਤੂੰ ਆਦ ਸੀ ਮੈਂ ਤੁੰ ਚੁਕਵਾ ਦੂੰਗਾ ਮੈਂ ਤੁਹੇ ਇਹ ਕਰ ਦੂੰਗਾ ਮੈਂ ਤੇ ਤੇ ਇਹ ਤਰ ਲਵਾ ਦੂੰਗਾ ਮੈਂ ਲੋ ਕਰ ਦੂੰਗਾ ਤੂੰ ਘਰੋਂ ਬਾਹਰ ਨਿਕਲ 500 ਲੈ ਕੇ ਤਨ ਕੁੱਟ ਦੂੰਗਾ ਰੋਹ ਧਮਕੀ ਰੋਹ ਧਮਕੀ ਬਈ ਸਾੜਾ ਦਾ ਜਿੰਨਾ ਮਸਵਾਲ ਕਰਤਾ ਮੇਰੇ ਡੈਡੀ ਨੂੰ ਇੰਨਾ ਬੋਲੇ ਆ ਮੇਰੇ ਡੈਡ ਨੂੰ ਅਟੈਕ ਹੋ ਗਿਆ ਭਾਈ ਪੋਲੀਟੀਕਲ ਪਾਵਰ ਆ ਉਹਨਾਂ ਦੀ ਹਾਂਜੀ ਬਸ ਪੋਲੀਟੀਕਲ ਸਾਡੇ ਲਿੰਕ ਆ ਇਹ ਕਰਦਾਂਗੇ ਉਹ ਕਰਦਾਂਗੇ ਤੂੰ ਦਬਾ ਰਾਂਗੇ ਚੁਟਾਰਾਂਗੇ ਇਹ ਕਰਦਾਂਗੇ ਹੁਣ ਦੇਖੋ ਕੋਈ ਸਾੜਾ ਮਸਲਾ ਖਤਮ ਹੋ ਗਿਆ ਸਭ ਲਵਲੀ ਪੁਲਿਸ ਲਵਲੀ ਪੁਲਿਸ ਕੇਵਲ ਬੁਧੂ ਜਾਨ ਬਹੁਤ ਵਧੀਆ ਬੰਦੇ ਸਾਡੇ ਸਮਾਜ ਦੇ ਸਾਡੇ ਸਮਾਜ ਦਾ ਸਾਡੇ ਪਿਓ ਹੈਗੇ ਨੇ ਉਹ ਸਾਡੇ ਪਿਓ ਹੈਗੇ ਨੇ ਉਹ ਕਹਿੰਦੇ ਹੈਪੀ ਤੋਂ ਚਿੰਤਨਗਰ ਤੂੰ ਕੋਈ ਕਾਰਵਾਈ ਪੁੱਤਰ ਕਰਨੀ ਮੈਂ ਮੈਂ ਤੇਰੇ ਨਾਲ ਖੜਾ ਪੁੱਤਰ ਮੈਂ ਤੇਰੇ ਨਾਲ ਖੜਾ ਨਿੰਨੇ ਪਸਣ ਗੱਲ ਪੂਰੀ ਹੋ ਚੁੱਕੀ ਹੈ ਉਹਨਾਂ ਨੇ ਅੱਜ ਤੋਂ 20 25 ਦਿਨ ਪਹਿਲੇ ਗੱਲ ਮਿਲਦੀ ਸਾਡੀ ਮੀਟਿੰਗ ਹੋ ਗਈ ਮੈਨੂੰ ਰਵਿੰਦਰ ਬਾਉ ਦੇ ਪਿਆਰੀ ਬੁਆਤਾ ਰਵਿੰਦਰ ਬਾਉ ਜੀ ਕਹਿੰਦੇ ਗੱਲ ਖਤਮ ਹੋ ਗਈ ਵੱਡੇ ਸਾਡੇ ਪਿਓ ਸਬਾਨ ਹੈਗੇ ਆ ਚਲੋ ਜੀ ਗੱਲ ਖਤਮ ਹੋ ਗਈ ਤੇ ਵਿਕਾਸ ਉਪਲ ਨਾਲ ਤੇ ਪਿਓ ਨਾਲ ਹੱਥ ਮਿਲਾ ਦਿੱਤੀ ਚਲੋ ਜੀ ਗੱਲ ਚਲ ਤਾਂ ਤੁਹਾਡਾ ਸਾਫ਼ ਜੋ ਵੀ ਆਪਾਂ ਬੈਠ ਕੇ ਸਮਝ ਲਾ ਗਏ ਆਪਾਂ ਸਮਾਜ ਦੇ ਬੰਦੇ ਹੀ ਆ ਨਾ ਆਪਾਂ ਬਹਿ ਕੇ ਸਾਹ ਵੀ ਕੱਬ ਤਾਂ ਕਰਦਾ ਨਾ ਉਹਨਾਂ ਉਸ ਤੋਂ ਬਾਅਦ ਨੇ ਉੱਤੋਂ ਨੀਤੇ ਕੋਈ ਪਲੂਟਿਕਲ ਚੈੱਕ ਲਗਾ ਕੇ ਜੈਕ ਲਗਾ ਕੇ 313 ਲਵਾਤੀ ਸਾਰੇ ਸਾਡੇ ਕੋਲ ਪ੍ਰੂਫ ਹੋ ਗਏ ਪਹਿਲੇ ਨੇ ਲੱਗੀ ਹੁਣ ਕਿ ਇਹ ਚੰਗਾ ਸਮਾਜ ਤੇ ਕੀ ਮੈਸੇਜ ਦੇ ਰਿਹਾ ਜਿਹੜੀ ਨਹੀਂ ਬੱਚੇ ਦੀ ਬਣੀ ਹੈਗੀ ਆਪਾਂ ਖਤਮ ਕਰ ਦਈਏ ਆਪਾਂ ਜਿਹੜਾ ਗੰਦ ਵਾਲਾ ਤੁਹਾਡੀ ਕੁੜੀ ਇਦਾਂ ਤੇ ਜਨਾਨੀ ਇਦਾਂ ਇਦਾਂ ਆਪਾਂ ਹਰ ਬੰਦੇ ਨੂੰ ਖਰਾਬ ਕਰੀਏ ਐ ਮੇਰੀ ਮੇਰੀ ਭੈਣ ਬੈਠੀ ਆ ਆਹ ਮੇਰੀ ਭਾਜੀ ਬੈਠੀ ਆ ਉਹ ਮੇਰੀ ਤਲੀਜੀ ਬੈਠੀ ਆ ਸੱਦਾ ਸੱਦਾ ਬਰਤ ਸਾਰੇ ਮਹੱਲੇ ਦੀ ਲੇਡੀਜ਼ ਆਈਏ ਪੂਰਾ ਸੁੰਦਰ ਨਗਰ ਦਾ ਪੂਰਾ ਸੁੰਦਰ ਨਗਰ ਤੇ ਆ ਪੂਰਾ ਹਰ ਜੂਰ ਸਾਰੀ ਆਈਏ ਸਾਰਿਆਂ ਨੇ ਸਪੋਰਟ ਕੀਤੀ ਸਾਰਾ ਮੈਂਬਰ ਟੋਰ ਲੈ ਕੇ ਦੇ ਰਿਆ بس ਇਹ ਬੰਦੇ ਨੇ ਖੜੇ ਸਾਨੂੰ ਇਨਸਾਫ ਚਾਹੀਦਾ ਸਾਨੂੰ ਪ੍ਰਸ਼ਾਸਨ ਤੇ ਪੂਰਾ ਭਰੋਸਾ ਤੁਹਾਨੂੰ ਸਾਨੂੰ ਹਮੇਸ਼ਾ ਵੀ ਕੁੜੀ ਵਾਲੇ ਪਾਵਰਫੁੱਲ ਹੁੰਦੇ ਆ ਔਰ ਮੁੰਡੇ ਵਾਲਿਆਂ ਨੂੰ ਕਮਜ਼ੋਰ ਕਰ ਦਿੰਦੇ ਨੇ ਬਸ ਇਹੀ ਹੈ ਬੋ ਜੀ ਜਿਹੜੀ ਧਰਾਵਾ ਸਰਕਾਰ ਦੀ ਲੱਗੀ ਹੋਈ ਹੈ ਇਹੀ ਗੱਲ ਤੇ ਇਹਦੀ ਨਜਾਇਜ਼ ਉਠਾ ਰਹੇ ਉਹ ਨਜਾਇਜ਼ ਹੀ ਕਰ ਰਹੇ ਸਾਡੇ ਨਾਲ ਦੱਸੋ ਬੋ ਜੀ ਮੈਂ ਬਾਈ ਇਹ ਮੈਂ ਤੁਹਾਨੂੰ ਰਿਕਵੈਸਟ ਕਰ ਰਿਹਾ ਹਾਂ ਕਿ ਨਾ ਬਸ ਸਾਡੇ ਪੁਲਿਸ ਵਾਲੇ ਵਿਚਾਰੇ ਕੀ ਕਰਨ ਸਾਨੂੰ ਸਪੋਰਟ ਕਰੇ ਸੀਪੀ ਸਾਹਿਬ ਸਾਨੂੰ ਸਪੋਰਟ ਕਰੇ ਲੇਕਿਨੋ ਕੱਢੀਆ ਕੱਢੀਆ ਅਪਰੂਵ ਨਾ ਗਿਆ ਕੁਝ ਕਰਉ ਪੁਲਿਸ ਚਾਹੀਦੀ ਕਿਹਦੇ ਪੁਲਿਸ ਕੋਲ ਤਾਂ ਕੁੜੀ ਜਾ ਕੇ ਰੋਂਦੀ ਐ ਮੈਂ ਮਾਰ ਗਈ ਜੇ ਮੇਰਾ ਇਹ ਹੋ ਗਿਆ ਇਹ ਤਾਂ ਹੋ ਗਿਆ ਮੁੰਡਾ ਨੂੰ ਕੁੱਟੀ ਜਾਂਦੀ ਐ ਪੁਲਿਸ ਗਿਆ ਕੇ ਰੋਈ ਜਾਂਦੀ ਪੀ ਆਡ ਕੋ ਵੀਡੀਓ ਹੈਗੀ ਮੁੰਡੇ ਦੇ ਕੁੱਟਦੇ ਦੀ ਲੈ ਦੇਖੋ ਭਾਈ ਖਾ ਉਹਨੇ ਨੂੰ ਕੁੱਟੇ ਸਾਰੀ ਗਰੁਪਕਸੀ ਪਾਈ ਹੋਈ ਐ ਤਰੀਕਾ ਥੋੜਾ ਹੈਗਾ ਮੀਡੀਆ ਨੂੰ ਵਰਕਪ ਕਰ ਦੋ ਕਿ ਵੀਡੀਓ ਆਮਨੇ ਪਰਸੂ ਕਹਦਾ ਨਾ ਭਾਈ ਠੀਕ ਐ ਸਤਿ ਸ੍ਰੀ ਅਕਾਲ ਥੈਂਕ ਯੂ ਬਹੁਤ ਸੇਵਾ ਕੀਤੀ ਬਹੁਤ ਅੱਛੀ ਨੋ ਮੇਰੀ ਉਹਨੇ ਆਪਣੀ ਨੋ ਦੀ ਬਹੁਤ ਸੇਵਾ ਕੀਤੀ ਉਹ ਮੁਕ ਟਿਲਦੇ ਆਪਲਾ ਇਹ ਤੱਕ ਕੀ ਗਰੀ 26 ਸਾਲ ਹੋ ਗਏ ਮੇ ਬੱਚਿਆ ਤਾਂ ਨਹੀਂ ਬੜਾ ਦੱਸੇ ਨਹੀਂ ਕਰਿਆ ਤੁਸੋ ਬੱਚੇ ਨੇ ਉਹ ਵੀ ਪਰਵਾਹ ਠੀਕ ਹੈ ਸਾਡਾ ਪਰਿਵਾਰ ਵੀ ਠੀਕ ਹੈ ਬੱਚਿਆ ਦੀ ਦੀ ਬੰਦੀ ਵੀ ਤਾਂ ਸਾਡਾ ਤਾਂ ਕੋਈ ਕਸੂਰ ਨਹੀਂ ਨਾ ਤੁਸੇ ਜਾਣਦੇ ਕਦੀ ਕੀ ਪੱਛਾ ਬੋਹ ਕਦੀ ਕੀ ਪੱਛਾ ਬੋਹ ਨਾ ਤੁਸੋ ਸਮਝ ਲਓ ਕਿ ਕੀ ਹੋ ਰਿਹਾ 26 ਸਾਲ ਹੋ ਗਏ ਮੇਰੇ ਵਿਆਹ ਨੂੰ ਅੱਜ ਤੱਕ ਮੇਰੀ ਵਾਈਫ ਬਾਰੇ ਮੇਰੇ ਪਰਿਵਾਰ ਬਾਰੇ ਪੂਰੇ ਸਮਾਜ ਚ ਐ ਕੋਈ ਨਹੀਂ ਬੋਲਿਆ ਇੱਕ ਮੇਰੇ ਵਿਆਹ ਕਰਾਣ ਤੋਂ ਬਾਅਦ ਮੇਰੀ ਜਨਾਨੀ ਮਾੜੀ ਹੋ ਗਈ ਮੇਰਾ ਘਰ ਮੋੜਾ ਗਿਆ ਸਾਡਾ ਸਿਸਟਮ ਹੋ ਗਿਆ ਇਸ ਤੋਂ ਚੰਗਾ ਬੰਦਾ ਮੁੰਡੇ ਨੇ ਵਿਆਹ ਹੀ ਨਾ ਕਰੇ ਉੰਦੇ ਨਹੀਂ ਹੋਣਾ ਚਾਹੀਦਾ ਜੋ ਸਾਡਾ ਹਾਲਾਣਾ ਕੀਤਾ ਵੇ ਬੋਈ ਬਗਾਵਾਂ ਕਰਦੇ ਹੋ ਇਦਾਂ ਬੋਲਦਾ ਬੋਈ ਉਹ ਬੰਦੇ ਟੋਨੀ ਕਪੂਰ ਉਹਦਾ ਨਾਮ ਹੈਗਾ ਮੁਕੇਸ਼ ਕਪੂਰ ਸਾਰਾ ਤੇ ਕੋਈ ਉਹਨਾਂ ਨੇ ਐਸਾ ਵਿੜਾ ਕਰੇ ਕਰਤਾ ਪੂਰੇ ਸਮਾਜ ਬਾਰੇ ਆਪਾਂ ਬਰਾਦਰੀ ਨਾਲ ਕੋਈ ਚੀਜ਼ ਤੋਂ ਹੁੰਦੀ ਨਹੀਂ ਕਿ ਮਰਿਆਦਾ ਤੇ ਗੱਲ ਕਰੀਏ ਉਹ ਤੇ ਗੱਲ ਗੁੰਡਿਆਂ ਬਦਮਾਸ਼ਾਂ ਨਾਲ ਕਰਦੇ ਬੋਈ ਇਹ ਤਾਂ ਗੁੰਡੇ ਹੈ ਬਈ ਬਿਜ਼ਨਸਮੈਨ ਹੀ ਗੁੰਡੇ ਹੈ ਲੱਗਦਾ ਸਰੀਪ ਪਰਿਵਾਰਾਂ ਦਾ ਜਿੰਨਾ ਰਾਨਾ ਖਰਾਮ ਬਈ ਵਿਆਹ ਹੀ ਨਹੀਂ ਕਰਾਉਂਦਾ ਜਿੰਨਾ ਮੁੰਡੇ ਬੱਚੇ ਕੈਨੇਡਾ ਜਾਂ ਜਿੱਥੇ ਮਨ ਆਪੇ ਵਿਆਹ ਕਰਾਂ ਅਸੀਂ ਕਿਹਨੇ ਚੱਕਰੇ ਪੈਸਾ ਦੇ ਸਾਡੀ ਆਪਣੀ ਲਾਈਫ ਖਰਾਬ ਹੋ ਗਈ ਬੋਈ ਮੁੰਡਾ ਜਮਣਾ ਗਲਤੀ ਹੈ ਮੁੰਡੇ ਜਮਣਾ ਗਲਤੀ ਹੈ ਦਿਲ ਨੂੰ ਕੀ ਕੋਈ ਕਿੱਦਾਂ ਕਰੂਗਾ ਇਹ ਸੱਤ ਕੋਲ ਕਰ ਸਕਦਾ ਜਿੰਨਾ ਮੈਂ ਨਾ ਕਰਦਾ ਨਾਲ ਵੇ ਜੋ ਆ ਬੜੀ ਜੀ ਮੈਂ ਐਡਵੋਕੇਟ ਅਨਿਲ ਸਲੂਜਾ ਦੇਸ਼ਤਾਜ ਤੁਰਭਾਗਿਆ ਕਿ ਜਿਹੜੇ ਕਾਨੂੰਨ ਆਪਣੇ ਦੇਸ਼ ਦੇ ਵਸਨੀਕਾਂ ਵਾਸਤੇ ਬਣਾਈ ਗਏ ਸੀ ਉਹਨਾਂ ਦੇ ਵੈਲਫੇਅਰ ਵਾਸਤੇ ਬਣਾਈ ਗਏ ਸੀ ਉਹਨਾਂ ਦਾ ਅੱਜ ਦੁਰਉਪਯੋਗ ਹੋ ਰਿਹਾ ਹੈ ਉਸ ਵਿੱਚ ਸਭ ਤੋਂ ਵੱਡਾ ਇੱਕ ਕਾਨੂੰਨ ਹੈ ਜਿਹੜਾ ਕੀ ਤਹੇਜ ਉਤਪਿੰਡਤਾ ਦਾ ਹੈ ਜਿਹੜਾ ਦਹੇਜ ਦਾ ਹੈ ਜਿਹੜਾ ਕੀ ਲੜਕੀਆਂ ਆਮ ਤੌਰ ਤੇ ਉਹਦਾ ਮਿਸਯੂਜ਼ ਕਰਕੇ ਲੜਕੇ ਦੇ ਖਿਲਾਫ ਲੜਕੇ ਦੇ ਪਰਿਵਾਰ ਦੇ ਖਿਲਾਫ ਉਹਨੂੰ ਉਪਯੋਗ ਕਰਦੀਆਂ ਹਨ ਉਸ ਵਿੱਚ ਇੱਕ ਜਿੰਦਾ ਜਾਗਦਾ ਜਿਹੜਾ ਮਾਮਲਾ ਹੈ ਉਹ ਲੁਧਿਆਣਾ ਦੇ ਹਰਸ਼ ਕੁਮਾਰ ਜੀ ਦੀ ਫੈਮਲੀ ਨਿਖੇਲ ਦੀ ਫੈਮਲੀ ਦੇ ਨਾਲ ਹੋ ਰਿਹਾ ਹੈ ਇਹਨਾਂ ਨਾਲ ਇਹਨਾਂ ਤੱਕਾ ਹੋ ਰਿਹਾ ਹੈ ਕਿ ਤੁਸੀਂ ਸੋਚ ਨਹੀਂ ਸਕਦੇ ਰੋਜ਼ ਇਹਨਾਂ ਤੇ ਨਵੇਂ-ਨਵੇਂ ਅਲੀਗੇਸ਼ਨ ਲਗਾਏ ਜਾ ਰਹੇ ਨੇ ਕੀ ਕਦੀ ਆ ਕਰਤਾ ਕਦੀ ਦਿਹੇਜ ਮੰਗ ਲਿਆ ਕਦੀ ਮਾਰਤਾ ਕਦੀ ਕੋੜਤਾ ਕਦੀ ਗਰ ਪਾਤ ਕਰਾਤਾ ਜਿਹੜੇ ਕਿ ਬਿਲਕੁਲ ਹੀ ਝੂਠੇ ਅਤੇ ਬੇਬੁਨਿਆਦ ਹਨ ਜਿਨ੍ਹਾਂ ਦੇ ਸਾਡੇ ਕੋਲ ਸਾਰੇ ਰਿਕਾਰਡ ਹਨ ਜੋ ਕਿ ਸਾਰੇ ਤੱਥਾਂ ਦੇ ਨਾਲ ਸਾਡੇ ਕੋਲ ਸਾਰੇ ਅਸੀਂ ਸਾਹਮਣੇ ਪੇਸ਼ ਕਰਾਂਗੇ ਸਭ ਤੋਂ ਪਹਿਲਾਂ ਜਿਹੜਾ ਪਰਿਵਾਰਕ ਬਾਰੇ ਦੱਸਦੀ ਹੈ ਉਹ ਦੱਸਦੀ ਹੈ ਕਿ ਜਿਹੜਾ ਉਥੇ ਦੀ ਸੋਸਾਇਟੀ ਆ ਸੋਸਾਇਟੀ ਨੇ ਸਾਨੂੰ ਸਾਰਾ ਕੁਝ ਦੱਸਿਆ ਹੈ ਕਿ ਸੁੰਦਰ ਨਗਰ ਸੋਸਾਇਟੀ ਨੇ ਕਿ ਸਾਡਾ ਪਰਿਵਾਰ ਕੈਫੋ ਜਹਾ ਹੈ 100 ਤੋਂ ਵੱਧ ਲੋਕਾਂ ਨੇ ਉੱਤੇ ਸਾਈਨ ਕੀਤੇ ਔਰ ਦੱਸਿਆ ਕਿ ਜਿਹੜੀ ਸ਼੍ਰਿਆ ਉਪਲ ਹੈ ਯਾ ਉਪਲ ਪਰਿਵਾਰ ਹੈ ਇਹਨਾਂ ਨਾਲ ਕਿੱਦਾਂ ਤੱਕਾ ਕਰਦਾ ਸੀ ਔਰ ਜਿਹੜਾ ਪਰਿਵਾਰ ਹੈ ਇਹ ਕਿੰਨਾ ਵਧੀਆ ਔਰ ਪੂਰਾ ਸਾਰੇ ਕਾਨੂੰਨਾਂ ਨੂੰ ਮੰਨਣ ਵਾਲਾ ਹੈ ਉਸ ਤੋਂ ਬਾਅਦ ਜਦੋਂ ਇਹਨਾਂ ਦਾ ਵਿਆਹ ਹੋਇਆ ਸਭ ਤੋਂ ਪਹਿਲਾਂ ਇਹਨਾਂ ਦਾ ਜਿਹੜਾ ਰੋਕਾ ਹੋਇਆ ਉਹ ਹੋਇਆ ਮਾਰਚ 15 ਨੂੰ 15 ਮਾਰਚ ਤੋਂ ਲੈ ਕੇ 31 ਜਨਵਰੀ ਦੀ ਇਹਨਾਂ ਦੀ ਮੈਰਿ ਸੀ ਉਸ ਦੇ ਵਿੱਚ ਐਨਾ ਇਨਸੀਡੈਂਟ ਹੋਏ ਲੜਕੀ ਨੇ ਲੜਕੇ ਨੂੰ ਮਾਰਿਆ ਪਰਿਵਾਰ ਨੂੰ ਐਨਾ ਦੁੱਖ ਪੰਚਾਇਆ ਔਰ ਸਮਝੋ ਰੋਜ਼ ਹੀ ਲੜਾਈ ਕੀਤੀ ਤਾਂ ਜਿਹਦੇ ਕਰਕੇ ਸਾਰਾ ਪਰਿਵਾਰ ਐਨਾ ਦੁਖੀ ਹੈ ਔਰ ਸਾਰੇ ਜਿਹੜੇ ਸਿਸਟਮ ਹੈਗੇ ਆ ਉਹ ਬਹੁਤ ਹੀ ਉਹਨੇ ਗਲਤ ਕੀਤੇ ਹੁਣ ਵੀ ਜਿਹੜਾ ਪਰਿਵਾਰ ਹੈ ਉਹਨੇ ਪੁਲਿਸ ਪੁਲਿਸ ਵਿੱਚ ਜਾ ਕੇ ਲੜਕੇ ਤੇ ਲੜਕੀ ਦੇ ਪਰਿਵਾਰ ਦੇ ਖਿਲਾਫ ਦਹੇਜ ਦਾ ਮਾਮਲਾ ਕਰਾਇਆ ਉਸ ਤੋਂ ਬਾਅਦ ਹੁਣ ਰੀਸੈਂਟਲੀ ਇੱਕ ਨਾ ਨੇ ਹੋਰ ਉਹਦੇ 'ਚ ਵਾਧਾ ਕਰਦੇ ਹੋਏ ਜਿਹੜੀ ਲੜਕੀ ਦੀ ਮਦਰ ਹੈ ਉਹਦੇ ਖਿਲਾਫ ਗਰਭਪਾਤ ਦਾ ਜਿਹੜਾ ਕਿ ਮਾਮਲਾ ਹੈ ਉਹ ਦਰਜ ਕਰਾਇਆ ਜਿਹੜਾ ਬਿਲਕੁਲ ਹੀ ਝੂਠਾ ਤੇ ਬੁਨਿਆਦ ਹੈ ਮੈਂ ਹੁਣ ਸ਼ਾਮਸੁੰਦਰ 우ਜਾ ਜੀ ਨੂੰ ਕਹੂੰਗਾ ਕਿ ਮਾੜਾ ਉਹ ਕਿੰਨੇ ਮਹੀਨੇ ਮੈਰਿਜ ਹੋਈ ਸੀ ਕਿੰਨੇ ਮਹੀਨੇ ਉਹ ਕੁੜੀ ਤੇ ਰਹੀ ਸੀ ਉਹ ਕਿੰਨੇ ਕਿੰਨੀ ਦੇਰ ਬਾਅਦ ਕੁੜੀ ਚਲੇ ਗਈ ਸੀ ਕੁੜੀ ਤਾਂ ਦੇਖੋ ਪਹਿਲੇ ਦਿਨ ਤੋਂ ਹੀ ਤੰਗ ਕਰਦੀ ਰਹੀ ਉਸ ਤੋਂ ਬਾਅਦ ਉਹ ਵਿੱਚ ਆ ਜਾਂਦੀ ਸੀ ਉਹ ਫਿਰ ਉਸ ਤੋਂ ਬਾਅਦ ਆਪਣੀ ਮਰਜ਼ੀ ਨਾਲ ਚੱਲੇ ਜਾਂਦੀ ਸੀ ਅਸੀਂ ਉਹਨੂੰ ਮਨਾ ਕੇ ਲਿਆਂਦੇ ਸੀਗੇ ਕਿ ਉਹਦੇ ਹੱਥ ਪੈਰ ਵੀ ਮ ਲੜਕੇ ਨੇ ਜੋੜੇ ਕਿ ਤੂੰ ਆ ਜਾ ਆ ਰਾਮ ਨਾਲ ਬਸ ਨਾ ਤੰਗ ਪਰੇਸ਼ਾਨ ਕਰ ਉਹ ਆਂਦੀ ਸੀ ਲੜਕੇ ਦੀ ਮਦਰ ਨੂੰ ਕੁੜਦੀ ਸੀ ਲੜਕੇ ਨੂੰ ਕੁੜਦੀ ਸੀ ਲੜਕੇ ਦੇ ਸਾਡੇ ਕੋਲ ਵੀਡੀਓ ਹੈਗੀਆਂ ਕਿ ਜਦੋਂ ਕੁੜਦੇ ਦੀਆਂ ਜਿਹੜੇ ਕਿ ਉਹਦੇ ਸਰੀਰ ਤੇ ਏਡੇ ਏਡੇ ਨਿਸ਼ਾਨ ਆ ਕਿ ਜਦੋਂ ਉਹਨੇ ਲੜਕੇ ਨੂੰ ਮਾਰਿਆ ਲੜਕੀ ਨੇ ਮਾਰਿਆ ਮੁੰਡੇ ਨੂੰ ਲੜਕੀ ਨੇ ਮਾਰਿਆ ਉਹਦੇ ਵਿੱਚ ਫੁਟੇਜ ਹੈਗੀ ਆ ਆਪਨਾ ਦੱਸਿਓ ਫੋਟੋ ਦਿਖਾਓ ਜੀ ਉਹ ਲਾਈਵ ਦਿਖਾ ਬੇਟਾ ਉਹ WhatsApp ਲਾ ਲਾ ਗਏ ਆ ਗਰੁੱਪ ਕੀ ਦਿਖਾਓ ਠੀਕ ਹੈ ਠੀਕ ਇਹ ਉਹ ਕਿ ਗਰੁੱਪ ਮੈਂ ਹਮਨੇ ਡਾ ਲਾਉਂਦੇ ਹਾਂ ਫੈਮਿਲੀ ਗਰੁੱਪ ਮੈਂ ਡਾ ਲਾ ਦਿੱਤਾ ਜੀ ਇਹ ਮਾਰੀ ਫੈਮਿਲੀ ਗਰੁੱਪ ਹੋ ਜਾ ਜੀ ਜੀ ਠੀਕ ਹਮਨੇ ਡਾ ਲਾ ਦਿੱਤਾ ਕਿ ਉਹ ਜਦੋਂ ਇਹ ਮੁੰਡਿਆਂ ਨੂੰ ਟਾਰਗੇਟ ਕਿਉਂ ਕੀਤਾ ਜਾਂਦਾ ਇਹਨੂੰ ਇਹ ਕਹਿ ਮੰਨ ਲਾ ਮੈਂ ਦਾਜ ਦਾ ਹੀ ਇੱਕ ਮੁੱਦਾ ਰੱਖਿਆ ਜਾਂਦਾ ਜਿੱਤੇ ਦੇਖੋ ਜੀ ਕੁੜੀਆਂ ਚਾਹੇ ਜਿੱਦਾਂ ਵੀ ਮਤਲਬ ਮਰਜ਼ੀ ਹੋਣਾ ਆਪ ਜਿੱਦਾਂ ਉਹਨਾਂ ਦਾ ਪਰਿਵਾਰ ਮਰਜ਼ੀ ਹੋਵੇ ਤੰਗ ਕਰਦਾ ਹੋਵੇ ਪਰੇਸ਼ਾਨ ਕਰਦਾ ਹੋਵੇ ਪਰ ਲੜਕੇ ਜਿਹੜਾ ਹੁੰਦੇ ਆ ਨਾ ਉਹ ਜਿਹੜਾ ਜਿਹੜਾ ਆਪਣਾ ਕਾਨੂੰਨ ਆ ਉਹ ਲੜਕੀਆਂ ਦੇ ਥੋੜਾ ਕਿਤੇ ਲੈ ਕਿਤੇ ਉਹਨਾਂ ਦੇ ਹੱਕ ਵਿੱਚ ਆ ਜਦੋਂ ਲੜਕੀ ਕਹਿੰਦੀ ਹੈ ਝੂਠ ਹੀ ਕਹਿੰਦੀ ਹੈ ਕਿ ਮੇਰੇ ਕੋਲ ਉਹਨਾਂ ਨੇ ਆਪਣਾ ਦਹੇਜ ਮੰਗਿਆ ਉਹ ਬਿਲਕੁਲ ਹੀ ਝੂਠਾ ਤੇ ਬਣਿਆ ਬੇਬੁਨਿਆਦ ਹੁੰਦਾ 99 ਜਿਹੜੇ ਪਰਸੈਂਟ ਕੇਸ ਹੈਗੇ ਉਹ ਬਿਲਕੁਲ ਝੂਠੇ ਹੁੰਦੇ ਆ ਕਿ ਜਿਹੜਾ ਲੜਕੀ ਇਸ ਦਾ ਮਿਸਯੂਜ਼ ਕਰਦੀ ਹੈ ਔਰ ਲੜਕੇ ਤੇ ਲੜਕੇ ਪਰਿਵਾਰ ਤੇ ਪ੍ਰੈਸ਼ਰ ਪੰਦੀ ਤੇ ਬਿਆਹ ਤੋਂ ਪਹਿਲੇ ਜਾਨੀ ਜਾਣ ਵੀ ਨਹੀਂ ਕੀਤੀ ਜਾਂਦੀ ਯਾਨੀ ਕਿ ਵਿਆਹ ਤੋਂ ਪਹਿਲੇ ਪਤਾ ਨਹੀਂ ਕੀਤਾ ਕਿ ਕਿੱਦਾਂ ਦਾ ਕੁੜੀ ਹੈ ਤੇ ਕਿੱਦਾਂ ਦਾ ਮੁੰਡਾ ਜਿਹੜਾ ਆਮ ਜਿਹੜੇ ਬਾਅਦ ਵਿੱਚ ਲੋਕੀ ਲ ਘੋਲ ਲੈਂਦੇ ਨੇ ਗੱਲਾਂ ਇਹ ਜਿਹੜਾ ਕੇਸ ਦਾ ਜੋ ਹੈ ਤੁਹਾਨੂੰ ਲੱਗਦਾ ਹੈ ਕਿ ਪੁਲਿਸ ਨੇ ਚੈਨਕੁਆਰੀ ਨਹੀਂ ਕੀਤੀ ਬਿਲਕੁਲ ਐਸ ਕੋਈ ਇਨਕੁਆਰੀ ਨਹੀਂ ਕੀਤੀ ਮੈਂ ਊਮਨ ਸੈਲ ਚਲਾ ਦੇ ਨਾਲ ਜਾਂਦਾ ਰਿਹਾ ਸਾਰੇ ਉੱਥੇ ਉਹ ਆਪਣਾ ਤ ਉਥੇ ਆਪਣਾ ਇਹਨਾਂ ਨੇ ਕੋਈ ਇਹਦਾ ਮਿਸਯੂਜ਼ ਨਹੀਂ ਕੀਤਾ ਕੋਈ ਇਹਦਾ ਕੋਲ ਤੇਜ ਨਹੀਂ ਮੰਗਿਆ ਸੋਗਤ ਲੜਕੀ ਵਾਲਿਆਂ ਨਾਲੋਂ ਜ਼ਿਆਦਾ ਪੈਸੇ ਤਾਂ ਲੜਕੇ ਵਾਲਿਆਂ ਨੇ ਲਗਾਏ ਆ ਸਾਰੇ ਕੀ ਉਹਦੇ ਸਾਡੇ ਕੋਲ ਰਿਕਾਰਡ ਨੇ ਸਾਰਾ ਉਹਦੇ ਕੋਲ ਆਪਣਾ ਸਾਰਾ ਕਾਊਂਟ ਹੈ ਉਹਦੇ ਵਿੱਚ ਸਾਰਾ ਕੀ ਅਸੀਂ ਪੁਲਿਸ ਅੱਗੇ ਪੇਸ਼ ਕੀਤਾ ਪੁਲਿਸ ਨੂੰ ਦੱਸਿਆ ਪਰ ਫਿਰ ਵੀ ਪੁਲਿਸ ਨੇ ਉਥੇ ਨਾ ਗੌਰ ਫਰਮਾਉਂਦੇ ਹੋਏ ਇਹਨਾਂ ਦੇ ਖਿਲਾਫ ਝੂਠਾ ਕੇਸ ਦਰਜ ਕੀਤਾ ਤੁਸੀਂ ਕੀ ਆ ਵੀ ਪੁਲਿਸ ਦੇਖੋ ਜੀ ਪਰ ਦੇਖੋ ਜੀ ਪ੍ਰਸ਼ਾਸਨ ਦੇ ਪੁਲਿਸ ਨੇ ਅਸੀਂ ਹੁਣ ਪੁਲਿਸ ਵਾਲੇ ਵੀ ਚਾਰੇ ਵੀ ਕੀ ਕਰਨ ਕੁੜੀਆਂ ਦਾ ਪੱਖ ਜ਼ਿਆਦਾ ਸੁਣਿਆ ਜਾਂਦਾ ਹਰ ਬੰਦਾ ਕੁੜੀ ਵੱਲ ਪਹਿਲੇ ਧਿਆਨ ਦਿੰਦਾ ਹੈਗਾ ਚੱਕ ਰਹੇ ਹਨ ਕੁੜੀ ਨੂੰ ਪੁੱਛਦੇ ਲੇਕਿਨ ਸਾਡੇ ਕੋਲ ਸਭੀ ਪ੍ਰੈਸ ਪ੍ਰੈਸ ਵਾਲਾ ਬੰਦਾ ਕਹਿੰਦਾ ਆਪਣੇ ਆਪ ਨੂੰ ਸਰ ਕਾਰਵਾਈ ਕਰਾਵਾਂਗੇ ਜੀ ਕਰਾਈ ਕਾਰਵਾਈ ਕਰਾਵਾਂਗੇ ਨਾਲੇ ਸਾਰੀਆਂ ਸੁਮਨ ਹਸਪੀਟਲ ਦੀਆਂ ਜਿਹੜੀਆਂ ਰਿਪੋਰਟਾਂ ਸਾਡੇ ਕੋਲ ਆ ਕਿ ਅਦੇ ਚ ਮਿਸਕਾਰਜ ਹੋਇਆ ਔਰ ਸਭ ਤੋਂ ਵੱਡੀ ਗੱਲ ਸਭ ਤੋਂ ਵੱਡੀ ਗੱਲ ਹਾਈ ਕੋਰਟ ਨੇ ਜਿਹੜੀਆਂ ਉਹਨਾਂ ਨੇ ਲਾਈ ਸੀ ਹਾਈ ਕੋਰਟ ਨੇ ਮਨਾ ਕਰਤਾ ਪਲੱਸ ਅਥੇ ਜਦੋਂ ਐਂਟੀਸੀਪੇਟਰੀ ਬੇਲਾ ਹੋਈਆਂ ਉਹਦੇ ਚ ਜੱਜ ਸਾਹਿਬ ਨੇ ਲਿਖਿਆ ਕਿ देयर इज नो ਰਿਪੋਰਟ ਥੈਟ ਦੀ ਅਬੋਰਸ਼ਨ ਅਕਰ ਡਿਊ ਟੂ ਦੀ ਇੰਜੈਕਸ਼ਨ ਆਫ ਸਮ ਮੈਡੀਸਿਨਸ ਐਸ ਅਲਾਈਟ ਕੀ ਕੋਈ ਮੈਡੀਸਨ ਨਹੀਂ ਦਿੱਤੀ ਗਈ ਕੋਈ ਕੁਝ ਨਹੀਂ ਹੋਇਆ ਬਿਲਕੁਲ ਅ ਜਿਹੜਾ ਹੈਗਾ ਸਾਰਾ ਸਿਸਟਮ ਠੀਕ ਰਿਹਾ ਔਰ ਫੈਮਿਲੀ ਦੀ ਬੈਠ ਹਾਂ ਫੈਮਿਲੀ ਔਰ ਵਿਅਕਤੀ ਸੁੰਦਰ ਨਗਰ ਵੈਲਫੇਅਰ ਸੁਸਾਇਟੀ ਦੇ ਮੈਂਬਰਾਂ ਸੁੰਦਰ ਨਗਰ ਇਲਾਕੇ ਦੇ ਜਿਹੜੇ ਸਮੂਹ ਮਹੱਲਾ ਵਾਸੀ ਅੱਜ ਇੱਥੇ ਆਏ ਨੇ ਮੀਡੀਆ ਪਰਸਨ ਕਲੈਕਟ ਹੋਇਆ ਇੱਥੇ ਤੇ ਹੋਰ ਵੀ ਸਾਰੇ ਜੋ ਸਾਥੀ ਦੋਸਤ ਇਹਨਾਂ ਦੇ ਇੱਥੇ ਇਕੱਠੇ ਆ ਇਹਨਾਂ ਸਾਰਿਆਂ ਨੂੰ ਜੈ ਮਾਤਾ ਦੀ ਹੈਪੀ ਨਵਰਾਤਰੀਜ਼ ਅੱਜ ਬੜਾ ਭੱਗਾ ਵਾਲ ਦੇਣਾ ਨਵਰਾਤਰੀਆਂ ਦਾ ਦਿਨ ਸ਼ੁਰੂ ਹੋਇਆ ਇਸ ਦਿਨ ਕਾਨਫਰੰਸ ਕਰਨੀ ਪੈ ਰਹੀ ਹੈ ਕਿ ਇਸ਼ੂ ਨੂੰ ਲੈ ਕੇ ਕਿ ਹਰਸ਼ ਕੁਮਾਰ ਜੀ ਦੇ ਬੇਟੇ ਨਿਖਲ अरोड़ा ਦਾ ਵਿਆਹ ਜਿਹੜਾ 31 1 2024 ਨੂੰ ਹੋਇਆ ਸੀ ਉਸ ਤੋਂ ਪਹਿਲਾਂ ਕਰੀਬ 8-10 ਮਹੀਨੇ ਪਹਿਲਾਂ ਮਾਰਚ ਦੇ ਵਿੱਚ ਨਿਖਲ अरोड़ा ਤੇ ਸ਼reya ਉਪਲ ਦਾ ਰੋਕਾ ਹੋਇਆ ਸੀ ਤੇ ਦੋਨੇ ਪਾਰਟੀਆਂ ਨੇ ਬੜੇ ਰੂਹ ਅਤੇ ਚਾਹ ਨਾਲ ਇਹ ਸਾਰੇ ਫੰਕਸ਼ਨ ਕੀਤੇ ਕਿਉਂਕਿ ਦੋਨਾਂ ਦਾ ਪਹਿਲਾ ਫੰਕਸ਼ਨ ਸੀ ਉਹਨਾਂ ਦੀ ਲੜਕੀ ਘਰ ਦੇ ਵਿੱਚੋਂ ਵੱਡੀ ਸੀ ਇਹਨਾਂ ਦਾ ਲੜਕਾ ਘਰ ਵਿੱਚੋਂ ਵੱਡਾ ਸੀ ਦੋਨੇ ਪਰਿਵਾਰ ਸਮਾਜ ਦੇ ਬਹੁਤ ਹੀ ਵਧੀਆ ਪਰਿਵਾਰ ਨੇ ਉੱਚ ਦਰਜੇ ਦੇ ਪਰਿਵਾਰ ਹੈ ਇਹਨਾਂ ਕੋਲੇ ਪਰਮਾਤਮਾ ਦਾ ਦਿੱਤਾ ਸਭ ਕੁਝ ਹੈ ਰੋਕਾ ਸਮਾਰੋਹ ਵੀ ਬੜੀ ਤਰੀਕੇ ਨਾਲ ਹੋਈ ਉਸ ਤੋਂ ਬਾਅਦ ਇਹਨਾਂ ਦੇ ਜੋ ਫੰਕਸ਼ਨ ਇਵੈਂਟ ਹੁੰਦੇ ਰਹੇ ਉਹ ਵੀ ਇਹਨਾਂ ਨੇ ਇੱਕ ਦੂਜੇ ਨਾਲ ਵੱਧ ਛੜ ਕੇ ਪਿਆਰ ਨਾਲ ਸੈਲੀਬ੍ਰੇਟ ਕੀਤੇ ਕੋਈ ਉਹਦੇ ਵਿੱਚ ਕੋਈ ਵਿਗਾੜ ਨਹੀਂ ਸੀ ਫਿਰ ਇਥੋਂ ਤੱਕ ਕਿ ਜਿਵੇਂ ਅੱਜਕੱਲ ਟ੍ਰੈਂਡ ਚੱਲਿਆ ਹੈ ਪ੍ਰੀ ਵਿਡਿੰਗ ਸ਼ੂਟ ਦਾ ਉਸ ਤੋਂ ਪਹਿਲਾਂ ਹੀ ਵਿਆਹ ਤੋਂ ਪਹਿਲਾਂ ਦਸੰਬਰ ਦੇ ਵਿੱਚ ਲੜਕਾ ਲੜਕੀ ਦੋਨੋਂ ਇਧਰੋਂ ਲੜਕੇ ਦਾ ਪਰਾਂ ਲਵੀਸ਼ਰੋੜਾ ਨਾਲ ਉਸ ਤੋਂ ਲੜਕੀ ਦਾ ਸਾਰਾ ਪਰਿਵਾਰ ਉਹਦੀ ਮਦਰ ਉਹਦਾ ਬ੍ਰਦਰ ਇਹ ਦੁਬਈ ਵਾਸਤੇ ਵਿਆਹ ਦੀ ਫੋਟੋ ਸ਼ੂਟ ਕਰਨ ਵਾਸਤੇ ਗਏ ਦੋਨਾਂ ਨੇ ਉੱਥੇ 5-6 ਦਿਨ ਦੇ ਵਿੱਚ ਆਪਣਾ ਰਏ ਪਰਿਵਾਰਾਂ ਸਮੇਤ ਰਏ ਵਿਡਿੰਗ ਸ਼ੂਟ ਕੀਤਾ ਉਸ ਤੋਂ ਬਾਅਦ ਜਨਵਰੀ ਦੇ ਵਿੱਚ ਜੋ ਵੀ ਇਹਨਾਂ ਦਾ ਕਾਕਟੇਲ ਪਾਰਟੀ ਸੀ ਮਾਜਰ ਏਜੰਸੀ ਦੇ ਵਿੱਚ ਜਾਂ ਉਸ ਤੋਂ ਬਾਅਦ 31 1 2024 ਨੂੰ ਜੋ ਫੰਕਸ਼ਨ ਹੋਇਆ ਦੋਨਾਂ ਪਰਿਵਾਰਾਂ ਨੇ ਆਪਣੀ ਹیثیت ਦੇ ਮੁਤਾਬਕ ਉਹਦੇ 'ਚ ਕੋਈ ਕੋਈ ਦੋਰ ਹੈ ਨਹੀਂ ਸੀ ਦੋਨੇ ਪਰਿਵਾਰ ਬੜੇ ਖੁਸ਼ ਸੀ ਦੋਨੇ ਪਰਿਵਾਰਾਂ ਨੇ ਬੜੇ ਚਾਹ ਲਾੜ ਨਾਲ ਆਪਣਾ ਇਸ ਫੰਕਸ਼ਨ ਨੂੰ ਸਿਰੇ ਚੜਾਏ ਵਿਆਹ ਹੋ ਗਿਆ ਵਿਆਹ ਤੋਂ ਬਾਅਦ ਜਿਹੜਾ ਕਪਲ ਹੈ ਉਹ ਗੋਆ ਘੁੰਮਣ ਫਿਰਨ ਵਾਸਤੇ ਗਿਆ ਫਿਰ ਇਹਨਾਂ ਨੇ ਜਿਹੜਾ ਪਹਿਲੇ ਪ੍ਰੀ ਪਲਾਨ ਸੀਗਾ ਉਹਦੇ ਮੁਤਾਬਕ ਯੂਰਪ ਦਾ ਟੂਰ ਵੀ ਬੁੱਕ ਕਰਾਇਆ ਸੀ ਮੁੰਡੇ ਕੁੜੀ ਦਾ ਤੇ ਉਹ ਕਰੀਬ 16 ਦਿਨ ਬਾਅਦ ਉਸ ਤੋਂ ਬਾਅਦ ਯੂਰਪ ਚ ਵੀ ਲਾ ਕੇ ਆਏ ਆ ਇਹ ਗੱਲ ਇੱਥੇ ਪ੍ਰੋਬਲਮ ਇੱਥੇ ਹੈ ਕਿ ਦੋਨਾਂ ਜਿਹੜਾ ਪਤੀ ਪਤਨੀ ਦੀ ਹੈ ਉਹ ਵਿਊਜ਼ ਆ ਜਿਹੜੇ ਮੈਚ ਨਹੀਂ ਕਰ ਸਕੇ ਬਸ ਗੱਲ ਇੰਨੀ ਹੈ ਜਿਵੇਂ ਆਪਾਂ ਦੇਖਦੇ ਆ ਇਮੈਚਿਓਰਟੀ ਹੁੰਦੀ ਹੈ 24 24 ਸਾਲ 23 ਸਾਲ ਦੀ ਦੋ ਉਮਰ ਦੇ ਵਿੱਚ ਦੋਨਾਂ ਦਾ ਵਿਆਹ ਹੋ ਗਿਆ ਹੋਏ ਨੇ ਕਈ ਵਾਰੀ ਮੈਚਿਓਰਟੀ ਆ ਜਾਂਦੀ ਕਈ ਵਾਰੀ ਨਹੀਂ ਆਉਂਦੀ ਇਹਨਾਂ ਦੇ ਵਿਊਜ਼ ਆਪਸ ਦੇ ਵਿੱਚ ਨਾ ਰਲਣ ਕਾਰਨ ਇਹਨਾਂ ਦੀ ਆਪਸ ਦੇ ਵਿੱਚ ਅਣਭੰਡਾਈ ਸੀ ਲੜਕੀ ਦਾ ਹੋ ਸਕਦਾ ਗੁੱਸਾ ਵਾਲਾ ਸੁਭਾਅ ਥੋੜਾ ਜ਼ਿਆਦਾ ਹੋਵੇ ਜਿਹਦੇ ਨਾਲ ਕੀ ਥੋੜੀ ਪਰੇਸ਼ਾਨੀ ਵਧ ਗਈ ਇਹਨਾਂ ਦਾ ਆਪਸ ਚ ਅਣਬਣ ਵਾਦੀ ਰਹੀ ਅਣਬਣ ਵਾਦੀ ਰਹੀ ਉੱਥੇ ਜਿੱਥੇ ਵਿਦੇਸ਼ ਵੀ ਗਏ ਯੂਰਪ ਦੇ ਵਿੱਚ ਵੀ ਗਏ ਉੱਥੇ ਵੀ ਹੋਟਲ ਦੇ ਵਿੱਚ ਇਹਨਾਂ ਦੀ ਸਿੰਗਾਪੁਰ ਦੇ ਵਿੱਚ ਜਦੋਂ ਇਹਨਾਂ ਦਾ ਸਟੇਜ ਸੀਗਾ ਤੇ ਉੱਥੇ ਹੋਟਲ ਦੇ ਵਿੱਚ ਵੀ ਜਾਂ ਬਾਹਰ ਮਾਰਕੀਟ ਚ ਨਾਲ ਲੜਾਈ ਝਗੜਾ ਹੋਇਆ ਜਿੱਥੇ ਹੋਟਲ ਵਾਲਿਆਂ ਨੇ ਵੀ ਇਹਨਾਂ ਨੂੰ ਲਿਖਤੀ ਨੋਟਿਸ ਦਿੱਤਾ ਵੀ ਯੂ ਸ਼ੁੱਡ ਮੇਨਟੇਨ ਦੀ ਡੈਕੋਰਮ ਆਫ ਦੀ ਹੋਟਲ ਆਦਰਵਾਇਜ਼ ਦੇ ਵਿਲ ਐਕਸਪੈਲ देम ਆਫ ਤੇ ਫਿਰ ਇਹਨਾਂ ਨੂੰ ਉੱਥੇ ਸਮਝਾਇਆ ਗਿਆ ਉੱਥੇ ਵੀ ਕੱਢਿਆ ਮਤਲਬ ਵਾਰਨਿੰਗ ਦੇ ਕੇ ਇਹਨਾਂ ਛੱਡਦਾ ਅਲਟੀਮੇਟਲੀ ਵਾਪਸ ਆ ਘਰੇ ਆ ਕੇ ਵੀ ਕੁਝ ਮਾਹੌਲ ਇਹਨਾਂ ਦਾ ਆਪਸ ਵਿੱਚ ਅਣਬਣ ਹੁੰਦੀ ਰਹੀ ਜਿਵੇਂ ਕਿ ਜੋ ਪਰਿਵਾਰ ਦੇ ਦੱਸਣ ਮੁਤਾਬਕ ਲੜਕੀ ਨੇ ਉੱਥੇ ਵੀ ਲੜਕੇ ਦੇ ਇੱਕ ਦੋ ਵਾਰ ਚਪੇੜ ਮਾਰੀ ਤੇ ਹੁਣ ਤਾਂ ਇਹਨਾਂ ਕੋਲ ਕੋਈ ਵੀਡੀਓਜ਼ ਵੀ ਆਜਿਓ ਕਿ ਉਹਨੂੰ ਘਰੇ ਲੜਕੇ ਦੇ ਉਨੂੰ ਨੇਲ ਵਗੈਰਾ ਵੀ ਲੱਗੇ ਤੇ ਥੱਪੜ ਵਗੈਰਾ ਵੀ ਮਾਰੇ ਗਏ ਅਲਟੀਮੇਟਲੀ ਚਲੋ ਫਿਰ ਵੀ ਪਰਿਵਾਰਾਂ ਨੇ ਆਪਸ ਵਿੱਚ ਪੰਚਾਇਤ ਕਰਦੇ ਰਹੀ ਵੀ ਚਲੋ ਕੋਈ ਗੱਲ ਨਹੀਂ ਨਵਾਂ ਵਿਆਹ ਹੈ ਰਿਸ ਅੰਡਰਸਟੈਂਡਿੰਗਸ ਸਾਰਿਆਂ ਦੇ ਵਿੱਚ ਹੋ ਜਾਂਦੀਆਂ ਨੇ ਇਹਨਾਂ ਨੇ ਸਮਝਾਇਆ ਜੈ ਮੀਨ ਵਾਈਲ ਸ਼੍ਰੇਆ ਪਾਲ ਜੀ ਪ੍ਰਮਾਤਮਾ ਦੀ ਕਿਰਪਾ ਨਾਲ ਪ੍ਰੈਗਨੈਂਟ ਵੀ ਹੋ ਗਈ ਸੀ ਤੇ ਪਰ ਕਿਉਂਕਿ ਹੁਣ ਆਪਸ ਦੇ ਵਿੱਚ ਮਿਸ ਅੰਡਰਸਟੈਂਡਿੰਗ ਇਹਨਾਂ ਦੀ ਬੰਦ ਜਾਰੀ ਸੀ ਤੇ ਕੋਈ ਇਹਨਾਂ ਦੀ ਗੱਲ ਸਿਰੇ ਨਹੀਂ ਚੜੇ ਲੜਕੀ ਵਿੱਚੋਂ ਇੱਕ ਦੋ ਵਾਰੀ ਆਪਣੇ ਪਿਕੇ ਕਰ ਵੀ ਗਈ ਜੋ ਸਮਾਜ ਦੇ ਮਹਤਵਪੂਰਨ ਵਿਅਕਤੀ ਇਹ ਸਾਰਾ ਮੀਟਿੰਗਸ ਕਰਕੇ ਪੰਚਾਇਤਤਾ ਕਰਕੇ ਲੜਕੀ ਨੂੰ ਵਾਪਸ ਵੀ ਲਿਆਏ ਆ ਹਾਂਜੀ ਸਰ ਜੀ ਨਮਸਕਾਰ ਸ਼ਵੰਗੀ ਗੱਲ ਕਰ ਰਹੀ ਆ ਹੈਡਲਾਈਨ 24 ਚੈਨਲ ਤੋਂ ਹਲੋ ਹਲੋ